ਮੈਂ ਕਿਹਾ ਚੰਡੀਗੜ੍ਹ ਤੋਂ ਮੇਰਾ ਪਿੰਡ 80 ਕਿਲੋਮੀਟਰ ਹੈ। ਉੱਥੇ ਜਾਣ ਨੂੰ 1 ਘੰਟਾ ਲੱਗਦਾ ਇੱਥੋਂ, ਜਾਂ ਉੱਥੋਂ ਇੱਥੇ ਆਉਣ ਨੂੰ 1 ਘੰਟਾ ਲੱਗਦਾ। ਪਰ ਜੇ ਮੇਰੇ ਵਾਂਗੂ ਆਣਾ ਹੋਵੇ ਨਾ, 10 ਸਾਲ ਲੱਗ ਜਾਂਦੇ ਆ।
ਦੇਖ, ਹੁਣ ਉਹਦਾ ਸ਼ੋਅ ਸੀਗਾ ਪਰਸੋਂ ਚੌਥੇ ਤੇ, ਇੰਨਾ ਸੋਹਣਾ ਸ਼ੋਅ ਸੀਗਾ, ਇੰਨੀ ਮਲਕ, ਇੰਨੀ ਦੁਨੀਆ ਇਕੱਠੀ ਹੋਈ ਪਈ ਸੀਗੀ, ਪਾਗਲ ਹੋਏ ਪਏ ਸੀ ਲੋਕ, ਮੰਤਰ ਮੁਗਧ ਹੋ ਕੇ ਉਹਨੂੰ ਸੁਣ ਰਹੇ ਸੀਗੇ, ਦੀਵਾਨੇ ਐਨ ਪੂਰੇ। ਇੰਨਾ ਹੀ ਐਨਰਜੀ ਵਾਲਾ ਸ਼ੋਅ ਸੀਗਾ। ਮੈਂ ਮਤਲਬ ਕਿ ਵੀ ਮੈਨੂੰ ਇੰਨਾ ਚਾਅ ਸੀਗਾ ਉਹਨੂੰ ਦੇਖਣ ਦਾ, ਮਿਲਣ ਦਾ ਨਾ। ਤੇ ਜਦੋਂ ਉਹ ਗਾ ਰਿਹਾ ਸੀ ਸਟੇਜ ਤੇ, ਇੰਨੀ ਐਨਰਜੀ ਦੇ ਨਾਲ ਗਾ ਰਿਹਾ ਸੀ, ਮੈਨੂੰ ਬਹੁਤ ਚੰਗਾ ਲੱਗ ਰਿਹਾ ਸੀ ਵੀ ਮੇਰਾ ਪੁੱਤ ਗਾ ਰਿਹਾ, ਮੇਰਾ ਪੁੱਤ ਛਾ ਰਿਹਾ। ਔਰ ਮੈਂ ਦੁਨੀਆ ਨੂੰ ਦੇਖਦੀ ਸੀ, ਅੱਖਾਂ 'ਚ ਹੰਝੂ ਆ ਰਹੇ ਸੀਗੇ ਪਿਆਰ ਦੇ, ਵੀ ਦੁਨੀਆ ਕਿੰਨਾ ਪਿਆਰ ਕਰਦੀ ਮੇਰੇ ਪੁੱਤ ਨੂੰ। ਤੇ ਬਹੁਤ ਚੰਗਾ ਲੱਗ ਰਿਹਾ ਸੀਗਾ। ਇਦਾਂ ਦੇ ਬੱਚਿਆਂ ਨੂੰ ਦੁਆਵਾਂ ਨਿਕਲਦੀਆਂ ਐ। ਲੱਗਦਾ ਹੀ ਨਹੀਂ ਹੈਗਾ ਵੀ ਮੈਂ ਆਪਣੇ ਪੇਟ ਤੋਂ ਜਨਮ ਨਹੀਂ ਦਿੱਤਾ, ਮੈਨੂੰ ਲੱਗਦਾ ਮੇਰਾ ਹੀ ਬੱਚਾ ਉਹ।
ਕਿਆ ਬਾਤ।
ਕਿਸੇ ਜਨਮ 'ਚ ਕੋਈ ਕਨੈਕਸ਼ਨ ਹੋਊਗਾ ਉਹਦੇ ਨਾਲ, ਜਿਹਦੇ ਕਰਕੇ ਉਹ ਮੇਰਾ, ਮੈਨੂੰ ਇਦਾਂ ਕਿ ਮੇਰਾ ਹੀ ਪੁੱਤ ਆ ਉਹ, ਮੇਰਾ ਤੀਜਾ ਪੁੱਤ ਆ।